ਦਿਨੋਂ ਦਿਨ ਵਿਹਲਾ ਹੁੰਦਾ ਜਾਂਦਾ ਸਾਰਾ ਪਿੰਡ ਵੇ, ਭੋਲੇ ਤੇ ਛਿੰਦੇ ਨੂੰ ਅੱਜ ਲੱਗਾ ਇੱਕ ਬਿੰਦ ਏ। ਦਿਨੋਂ ਦਿਨ ਵਿਹਲਾ ਹੁੰਦਾ ਜਾਂਦਾ ਸਾਰਾ ਪਿੰਡ ਵੇ, ਭੋਲੇ ਤੇ ਛਿੰਦੇ ਨੂੰ ਅੱਜ ਲੱਗਾ ਇੱਕ ਬਿੰਦ ਵੇ। ਜਾਨ ਦੋਹਾਂ ਦੀ ਚਿੱਟੇ ਨੇ ਹੈ ਲੈ ਲਈ, ਮਾਪਿਆਂ ਲਈ ਗੈਰ ਢਾਹ ਗਏ। ਚਿੱਟਾ ਖਾ ਗਿਆ ਪੰਜਾਬ ਦੀ ਜਵਾਨੀ, ਲੀਡਰ ਪੰਜਾਬ ਖਾ ਗਏ। ਨਸ਼ਾ ਖਾ ਗਿਆ ਪੰਜਾਬ ਦੀ ਜਵਾਨੀ, ਲੀਡਰ ਪੰਜਾਬ ਖਾ ਗਏ। ਅਸਾਂ ਚਿੱਟੇ ਬਗਲੇ ਤੇ ਨੀਲੇ ਮੋਰ ਕੱਢੇ ਸੀ, ਅਸਾਂ ਚਿੱਟੇ ਬਗਲੇ ਤੇ ਨੀਲੇ ਮੋਰ ਕੱਢੇ ਸੀ। ਨਵਿਆਂ ਜਨੌਰ ਅਸਾਂ ਬਾਗ ਵਿੱਚ ਛੱਡੇ ਸੀ, ਨਵਿਆਂ ਜਨੌਰ ਅਸਾਂ ਬਾਗ ਵਿੱਚ ਛੱਡੇ ਸੀ। ਇਕੋ ਡੰਗ ਸਾਰਿਆਂ ਦੇ, ਰੂਪ ਅੱਡੋ ਅੱਡ, ਇਕੋ ਡੰਗ ਸਾਰਿਆਂ ਦੇ, ਰੂਪ ਅੱਡੋ ਅੱਡ। ਮੋਰ ਸੱਪ ਖਾ ਗਏ, ਛੱਡੇ ਬਗਲੇ ਨਾ ਡੱਡ, ਮੋਰ ਸੱਪ ਖਾ ਗਏ, ਛੱਡੇ ਬਗਲੇ ਨਾ ਡੱਡ। ਇੱਥੇ ਜਿਹਦਾ ਲੱਗੇ ਦਾਅ ਕਰੇ, ਢਿੱਲ ਨਾ, ਨੋਚ ਕੇ ਗੁਲਾਬ ਖਾ ਗਏ। ਨਸ਼ਾ ਖਾ ਗਿਆ ਪੰਜਾਬ ਦੀ ਜਵਾਨੀ, ਲੀਡਰ ਪੰਜਾਬ ਖਾ ਗਏ। ਦਿਨ ਦੀ ਵੀ ਵੱਢਾ ਟੁੱਕੀ ਲੁੱਟਾਂ ਖੋਹਾਂ ਹੁੰਦੀਆਂ, ਮਾਂ ਬੋਲੀ ਦੀਆਂ ਕਿਸੇ ਨੇ ਨਾ ਗੁੱਤਾਂ ਗੁੰਦੀਆਂ। ਦਿਨ ਦੀ ਵੀ ਵੱਢਾ ਟੁੱਕੀ ਲੁੱਟਾਂ ਖੋਹਾਂ ਹੁੰਦੀਆਂ, ਮਾਂ ਬੋਲੀ ਦੀਆਂ ਕਿਸੇ ਨੇ ਨਾ ਗੁੱਤਾਂ ਗੁੰਦੀਆਂ। ਵੋਟਾਂ ਪਿੱਛੇ ਚੋਰਾਂ ਨਾਲ ਰਲ ਜਾਣ ਕੁੱਤੀਆਂ, ਇਹਨਾਂ ਦੀਆਂ ਪਈਆਂ ਨੇ ਜ਼ਮੀਰਾਂ ਲੋਕੋ ਸੁੱਤੀਆਂ। ਵੋਟਾਂ ਪਿੱਛੇ ਚੋਰਾਂ ਨਾਲ ਰਲ ਜਾਣ ਕੁੱਤੀਆਂ, ਇਹਨਾਂ ਦੀਆਂ ਪਈਆਂ ਨੇ ਜ਼ਮੀਰਾਂ ਲੋਕੋ ਸੁੱਤੀਆਂ। ਸੇਵਾਦਾਰ ਬਣ ਕੁੱਲੀਆਂ ਚੋਂ ਉੱਠੇ ਸੀ, ਵੱਡੇ ਵੱਡੇ ਮਹਿਲ ਪਾ ਗਏ। ਨਸ਼ਾ ਖਾ ਗਿਆ ਪੰਜਾਬ ਦੀ ਜਵਾਨੀ, ਲੀਡਰ ਪੰਜਾਬ ਖਾ ਗਏ। ਨਸ਼ਾ ਖਾ ਗਿਆ ਪੰਜਾਬ ਦੀ ਜਵਾਨੀ, ਲੀਡਰ ਪੰਜਾਬ ਖਾ ਗਏ।
ਦਿੱਲੀ ਦੀਆਂ ਰੇਡਾਂ ਵੋਟਾਂ ਵੇਲੇ ਕਾਹਤੋਂ ਪੈਂਦੀਆਂ, ਜੋਬਨਾਂ ਦਿੱਲੀ ਤੋਂ ਟੀਮਾਂ ਗਲਾਂ ਤੇ ਆ ਬਹਿੰਦੀਆਂ। ਦਿੱਲੀ ਦੀਆਂ ਰੇਡਾਂ ਵੋਟਾਂ ਵੇਲੇ ਕਾਹਤੋਂ ਪੈਂਦੀਆਂ, ਤਾਂ ਹੀ ਤਾਂ ਇਹ ਜੋਬਨਾਂ ਦਿੱਲੀ ਤੋਂ ਟੀਮਾਂ ਗਲਾਂ ਤੇ ਆ ਬਹਿੰਦੀਆਂ। ਤਾਂ ਹੀ ਤਾਂ ਇਹ ਡੱਡੂ ਵਾਂਗੂ ਝੱਟ ਮਾਰ ਜਾਂਦੇ ਛਾਲ ਨੀ, ਤਾਂ ਹੀ ਤਾਂ ਇਹ ਡੱਡੂ ਵਾਂਗੂ ਝੱਟ ਮਾਰ ਜਾਂਦੇ ਛਾਲ ਨੀ, ਡਰੇ ਹੋਏ ਰਲ ਜਾਂਦੇ ਚੋਰਾਂ ਵਰਾਂ ਨਾਲ ਨੀ। ਸਾਰੇ ਮੋਤਲੇ ਵਾਲੇ 'ਚ ਹੀ ਗੱਲਾਂ ਹੁੰਦੀਆਂ, ਕੀ ਕੀ ਵੱਡੇ ਸਾਹਿਬ ਖਾ ਗਏ, ਨਸ਼ਾ ਖਾ ਗਿਆ ਪੰਜਾਬ ਦੀ ਜਵਾਨੀ, ਲੀਡਰ ਪੰਜਾਬ ਖਾ ਗਏ, ਨਸ਼ਾ ਖਾ ਗਿਆ ਪੰਜਾਬ ਦੀ ਜਵਾਨੀ, ਲੀਡਰ ਪੰਜਾਬ ਖਾ ਗਏ।